ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਅੱਲਾ ਹਾਫਿਜ਼। ਇੱਕ ਵਾਰ ਦੀ ਗੱਲ ਆ ਕਿ ਇੱਕ ਰਾਜਾ ਹੁੰਦਾ ਆ। ਰਾਜੇ ਦੇ ਦਰਬਾਰ ਦੇ ਵਿੱਚ ਬਹੁਤ ਸਾਰੇ ਮੰਤਰੀ ਹੁੰਦੇ ਆ। ਉਸ ਦਰਬਾਰ ਦੇ ਵਿੱਚ ਇੱਕ ਵਾਰੀ ਇੱਕ ਠੱਗ ਕਿਸਮ ਦਾ ਬੰਦਾ ਜਿਹੜਾ ਸਾਧਾਂ ਵਾਲੇ ਕੱਪੜੇ ਪਾ ਕੇ ਉੱਥੇ ਆ ਜਾਂਦਾ ਆ, ਤੇ ਉਹਦਾ ਠੱਗ ਦਾ ਮਤ ਇੱਕੋ ਹੀ ਮਤਲਬ ਹੁੰਦਾ ਕਿ ਮੈਂ ਇੱਥੇ ਕੁਝ ਆਪਣਾ ਅ, ਆਪਣਾ ਦੇਖਣਾ ਆ, ਇਹਨਾਂ ਨੂੰ ਲੁੱਟਣਾ ਕਿੱਦਾਂ ਆ, ਹਨਾ। ਕੱਪੜੇ ਸਾਧਾਂ ਵਾਲੇ ਹੁੰਦੇ ਆ, ਭੁਲੇਖਾ ਹੁੰਦਾ ਆ ਕਿ ਇਹ ਬਾਬਾ ਬੰਦਾ ਆ। ਅੱਜ ਕੱਲ੍ਹ ਵੀ ਜਿਵੇਂ ਇਸੇ ਤਰ੍ਹਾਂ ਹੁੰਦਾ ਆ ਕਿ ਅਸੀਂ ਕੱਪੜਿਆਂ ਤੋਂ ਜੱਜਮੈਂਟ ਕਰਦੇ ਹਾਂ ਸਾਧਾਂ ਦੀ ਤੇ ਠੱਗਾਂ ਦੀ, ਮਤਲਬ ਕਿ ਜਿਹੜੇ ਠੱਗ ਆ ਉਹ ਸਾਧਾਂ ਵਾਲੇ ਕੱਪੜੇ ਪਾ ਲੈਂਦੇ ਆ ਤਾਂ ਫਿਰ ਸਾਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਕਦੋਂ ਅਗਲਾ ਜਿਹੜਾ ਉਹ ਸਾਨੂੰ ਅ, ਠੱਗ ਕੇ ਜਾਂ ਉੱਲੂ ਬਣਾ ਕੇ ਚਲਾ ਜਾਂਦਾ ਆ। ਹੁਣ ਉਹ ਬੰਦਾ ਜਿਹੜਾ ਆ ਉਹ ਅ, ਸਾਧਾਂ ਵਾਲੇ ਕੱਪੜੇ ਪਾ ਕੇ ਰਾਜ ਦਰਬਾਰ ਦੇ ਵਿੱਚ ਰਾਜੇ ਨਾਲ ਗੱਲਾਂ ਕਰਦਾ ਆ। ਉਹਨੂੰ ਇੰਨਾ ਪ੍ਰਭਾਵਿਤ ਕਰਦਾ ਹੈ ਕਿ ਰਾਜਾ ਜਿਹੜਾ ਉਹਦੀਆਂ ਗੱਲਾਂ ਦੇ ਵਿੱਚ ਆ ਕੇ ਉਹਨੂੰ ਰਾਜ ਜੋਤਸ਼ੀ ਐਲਾਨ ਦਿੰਦਾ ਹੈ ਆਪਣੇ ਦਾ। ਮੰਤਰੀ ਸਿਆਣਾ ਹੁੰਦਾ ਹੈ ਉੱਥੇ, ਉਹ ਮਨਾ ਵੀ ਕਰਦਾ ਆ, ਪਰ ਰਾਜਾ ਤਾਂ ਰਾਜਾ ਆ, ਉਹ ਕਿਸੇ ਦੀ ਨਹੀਂ ਸੁਣਦਾ ਹੈਗਾ। ਉਹਨੂੰ ਜਿਹੜਾ ਰਾਜ ਜੋਤਸ਼ੀ ਘੋਸ਼ਿਤ ਕਰ ਦਿੰਦਾ ਆ। ਉਹਦੀਆਂ ਮੌਜਾਂ ਲੱਗ ਜਾਂਦੀਆਂ, ਉਹਦੀ ਤਨਖਾਹ ਲੱਗ ਜਾਂਦੀ ਆ, ਤੇ ਉਹ ਛੇ ਮਹੀਨੇ ਲੰਘਦੇ ਆ, ਉਸ ਰਾਜ ਦੇ ਵਿੱਚ ਅ, ਜਿਹੜਾ ਗੁਆਂਢੀ ਰਾਜ ਹੁੰਦਾ ਆ ਉਹਦੇ ਉੱਤੇ ਹਮਲਾ ਕਰ ਦਿੰਦਾ ਆ। ਉਹਦੀ ਜਿਹੜੀ ਸੈਨਾ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਤੁਰ ਕੇ ਆਉਂਦੇ ਹੁੰਦੇ ਸੀਗੇ, ਘੋੜਿਆਂ ਤੇ ਆਉਂਦੇ ਹੁੰਦੇ ਸੀਗੇ, ਹੌਲੀ ਹੌਲੀ ਜਿਹੜੀ ਸੈਨਾ ਉੱਥੇ ਤੱਕ ਪਹੁੰਚਦੀ ਹੁੰਦੀ ਸੀਗੀ। ਰਾਜੇ ਨੂੰ ਪਤਾ ਲੱਗ ਜਾਂਦਾ ਆ ਕਿ ਉਹ ਫਲਾਨੀ ਸਟੇਟ ਜਿਹੜੀ ਆ ਉਹ ਸਾਡੇ ਤੇ ਹਮਲਾ ਕਰਨ ਆ ਰਹੀ ਆ, ਤੇ ਉਹਦੇ ਵਿੱਚ ਉਹਨੇ ਇੰਤਜ਼ਾਮ ਕਰਨਾ ਹੁੰਦਾ ਆ। ਉਹ ਰਾਜ ਜੋਸ਼ੀ ਨੂੰ ਬੁਲਾਉਂਦਾ, ਜਿਹੜਾ ਇਹ ਠੱਗ ਉੱਥੇ ਵੈਸੇ ਜੋਸ਼ੀ ਬਣਿਆ ਹੁੰਦਾ, ਉਹਨੂੰ ਬੁਲਾਉਂਦਾ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ, ਸਾਨੂੰ ਦੱਸੋ। ਹੁਣ ਉਹ ਕਹਿੰਦਾ ਮੈਨੂੰ ਸਮਾਂ ਦਿਓ ਥੋੜ੍ਹਾ ਜਿਹਾ। ਸ਼ਾਮ ਦਾ ਵੇਲਾ ਹੁੰਦਾ, ਰਾਜਾ ਕਹਿੰਦਾ ਕੋਈ ਨਹੀਂ, ਸਵੇਰ ਨੂੰ ਆਪਾਂ ਗੱਲ ਕਰਦੇ ਹਾਂ, ਤੁਸੀਂ ਅ, ਰਾਤ ਨੂੰ ਸੋਚ ਕੇ ਸਾਰੀ ਗੱਲ ਦੱਸਦੇ ਹੋ। ਹੁਣ ਰਾਤ ਨੂੰ ਉਹ ਅ, ਸੋਚਦਾ ਕਿ ਹੁਣ ਕੀ ਹੋਊਗਾ, ਹੁਣ ਤਾਂ ਇਹਨੇ ਮੇਰੇ ਤੇ ਯਕੀਨ ਕੀਤਾ ਸੀਗਾ, ਮੈਂ ਮੇਰੀਆਂ ਤਾਂ ਮੌਜਾਂ ਸੀਗੀਆਂ, ਸਭ ਕੁਝ ਬੰਦ ਹੋ ਜਾਣਾ ਆ। ਤੇ ਜੇ ਨਾ ਅ, ਕਿਉਂਕਿ ਉਸ ਵੇਲੇ ਡਿਕਟੇਟਰਸ਼ਿਪ ਦਾ ਜ਼ਮਾਨਾ ਹੁੰਦਾ ਹੈ, ਉਸ ਵੇਲੇ ਤਾਂ ਅ, ਜਾਂ ਜੇਲ੍ਹ ਵਿੱਚ ਸੁੱਟ ਦਿੰਦੇ ਹੁੰਦੇ ਜਾਂ ਮਾਰ ਦਿੰਦੇ ਹੁੰਦੇ ਆ। ਉਹਨੂੰ ਉਹਨੂੰ ਉੱਦਾਂ ਦਾ ਡਰ ਜਿਹੜਾ ਸਤਾਉਣ ਲੱਗ ਪੈਂਦਾ ਕਿ ਹੁਣ ਮੈਂ ਕੀ ਕਰਾਂ ਕਿ ਮੈਂ ਇਹ ਤੋਂ ਬਚ ਵੀ ਨਹੀਂ ਸਕਦਾ। ਫਿਰ ਉਹ ਕਹਿੰਦਾ ਕਿ ਕੋਈ ਐਦਾਂ ਦੀ ਸਕੀਮ ਸੋਚਦੇ ਹਾਂ ਜਿਹੜੀ ਅਤਰੰਗੀ ਜਿਹੀ ਹੋਵੇ, ਜਿਹੜੀ ਇਹਨਾਂ ਦੀ ਸਮਝ ਵਿੱਚ ਨਾ ਹੋਵੇ, ਜਿਹੜੀ ਕਦੇ ਪੂਰੀ ਨਾ ਹੋਵੇ, ਉੱਦਾਂ ਦੀ ਕੋਈ ਗੱਲ ਕਰਦੇ ਹਾਂ ਕਿ ਜਿਹੜੀ ਮੇਰੀ ਆ ਉਹ ਅ, ਸਜ਼ਾ ਵੀ ਇਹ ਤੋਂ ਮੈਂ ਬਚ ਸਕਾਂ ਤੇ ਇਹਨਾਂ ਦਾ ਟਾਈਮ ਵੀ ਲੰਘ ਜਾਵੇ ਇਸੇ ਤਰ੍ਹਾਂ। ਦੂਏ ਦਿਨ ਸਵੇਰੇ ਰਾਜ ਦਰਬਾਰ ਦੇ ਵਿੱਚ ਜੋਸ਼ੀ ਨੂੰ ਬੁਲਾਇਆ ਜਾਂਦਾ ਹੈ ਤੇ ਉੱਥੇ ਜਾ ਕੇ ਇਹ ਇੱਕ ਅਜੀਬ ਜਿਹੀ ਸ਼ਰਤ ਰੱਖਦਾ ਹੈ। ਕਹਿੰਦਾ ਕਿ ਜਿਹੜੀ ਫੌਜ ਆ ਰਹੀ ਆ ਮੂਹਰੇ, ਇਹਨੂੰ ਇੱਕ ਅ, ਜਿਹੜਾ ਮੇਰੇ ਕੋਲ ਸ਼ਸਤਰ ਆ ਉਹਦੇ ਨਾਲ ਉਹਨੂੰ ਰੋਕਿਆ ਜਾ ਸਕਦਾ ਆ। ਜੇ ਅਸੀਂ ਉਹ ਸ਼ਸਤਰ ਅ, ਵਰਤਦੇ ਹਾਂ ਤਾਂ ਸਾਡੀ ਜਿਹੜੀ ਆ ਜਿੱਤ ਹੋਊਗੀ। ਅ, ਸਹੀ ਮਾਇਨੇ ਜਿਹੜੀ ਸਾਡੀ ਜਿਹਨੂੰ ਅਵਸ਼ਯ ਜਿੱਤ ਕਹਿੰਦੇ ਹੁੰਦੇ ਆ, ਉਹ ਹੋਊਗੀ। ਅਤੇ ਉਹ ਕਹਿੰਦੇ, ਰਾਜਾ ਪੁੱਛਦਾ ਉਹਨੂੰ ਵੀ ਉਹ ਸ਼ਸਤਰ ਕਿਹੜਾ ਆ? ਉਹ ਕਹਿੰਦਾ ਕਿ ਉਹ ਉਹਦੇ ਲਈ ਇੱਕ ਸਾਨੂੰ ਯਤਨ ਕਰਨਾ ਪੈਣਾ ਆ, ਅਤੇ ਜੇ ਅਸੀਂ ਕਰ ਸਕਦੇ ਹਾਂ ਫਿਰ ਉਹ ਸ਼ਸਤਰ ਜਿਹੜਾ ਬਣਨਾ ਆ। ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਜਲਦੀ ਜਲਦੀ ਦੱਸੋ। ਉਹ ਕਹਿੰਦਾ ਕਿ ਇੱਕ ਕੁਆਂਟਲ ਕੋਲਾ ਲਿਆ ਕੇ ਉਹਨੂੰ ਅੱਗ ਲਾਉਣੀ ਆ, ਧੂਣਾ ਲਾਉਣਾ, ਅਤੇ ਉਹਦੇ ਵਿੱਚੋਂ ਜਿਹੜਾ ਧੂੰਆਂ ਨਿਕਲਣਾ ਆ, ਉਹ ਧੂੰਏ ਦਾ ਭਾਰ ਜਿੰਨਾ ਹੋਊਗਾ, ਜਿੰਨਾ ਧੂੰਏ ਦਾ ਭਾਰ ਹੋਊਗਾ, ਉਨੇ ਭਾਰ ਦਾ ਜਿਹੜਾ ਉਹ ਲੋਹਾ ਲੈ ਕੇ ਆਉਣਾ ਆ। ਉਸ ਲੋਹੇ ਦਾ ਉਹ ਸ਼ਸਤਰ ਬਣਨਾ ਆ। ਫਿਰ ਉਹ ਜਿਹੜਾ ਸ਼ਸਤਰ ਆ ਜਿਹੜਾ ਦੂਜੇ ਦੂਜੀ ਸੈਨਾ ਲਈ ਹਾਵੀ ਹੋਊਗਾ, ਮਤਲਬ ਕਿ ਸਾਡੀ ਜਿਹੜੀ ਜਿੱਤ ਆ ਉਹ ਪੱਕੀ ਹੋਊਗੀ। ਹੁਣ ਸਾਰੇ ਅਜੀਬ ਜਿਹੇ ਢੰਗ ਨਾਲ ਦੇਖਦੇ ਆ, ਮੰਤਰੀ ਰਾਜਾ ਵੀ ਸੋਚਦਾ ਹੈ ਕਿ ਇਹ ਧੂੰਏ ਦਾ ਭਾਰ ਕਿੱਦਾਂ ਜੋਖਣਾ ਹੈ ਨਾ। ਹੁਣ ਉਹ ਜੋਸ਼ੀ ਨੂੰ ਇੱਦਾਂ ਲੱਗਦਾ ਹੈ, ਉਸ ਠੱਗ ਨੂੰ ਇੱਦਾਂ ਲੱਗਦਾ ਹੈ ਕਿ ਮੈਂ ਜਿਹੜੀ ਗੱਲ ਕਹੀ ਆ ਕਿ ਮੈਂ ਇਹਦੇ ਵਿੱਚ ਹੁਣ ਮੈਂ ਮੇਰੇ ਕੋਲ ਸਮਾਂ ਹੈਗਾ, ਮੈਂ ਬਚ ਜਾਣਾ ਆ। ਪਰ ਮੰਤਰੀ ਸਿਆਣਾ ਹੁੰਦਾ ਆ, ਉਹ ਕਹਿੰਦਾ ਕੋਈ ਨਹੀਂ, ਆਪਾਂ ਦੇਖਦੇ ਹਾਂ ਨਾ। ਉਹ ਇੱਕ ਕੁਆਂਟਲ ਜਿਹੜਾ ਉਹ ਕੋਲਾ ਮੰਗਾ ਲੈਂਦੇ ਆ, ਜੋਸ਼ੀ ਨੂੰ ਬੁਲਾ ਲਿਆ ਜਾਂਦਾ ਆ। ਹੁਣ ਜੋਸ਼ੀ ਨੂੰ ਪਤਾ ਹੈ ਕਿ ਧੂੰਆਂ ਜਦੋਂ ਇਹਨੂੰ ਅੱਗ ਲਾਉਣੀ ਜਾਂ ਇਹਨੂੰ ਜਾਲਣਾ ਹੈ, ਧੂੰਆਂ ਤਾਂ ਉੱਡ ਜਾਣਾ ਹੈ, ਹੈ ਨਾ, ਉਹਦਾ ਭਾਰ ਕਿੱਦਾਂ ਜੋਖੂਗੇ। ਰਾਜਾ ਵੀ ਉਹ ਸੋਚਦਾ ਆ ਕਿ ਹੁਣ ਮੰਤਰੀ ਜੀ ਕੀ ਕਰੂਗੇ। ਹੁਣ ਉਹ ਉਹਨੂੰ ਅੱਗ ਲਾ ਦਿੱਤੀ ਜਾਂਦੀ ਆ, ਉਹਨੂੰ ਸਾੜਿਆ ਜਾਂਦਾ ਆ, ਧੂੰਆਂ ਨਿਕਲਦਾ, ਧੂੰਆਂ ਉੱਡ ਜਾਂਦਾ ਆ। ਹੁਣ ਜਿਹੜੀ ਉਹਦੀ ਰਾਖ ਬਚਦੀ ਆ ਕੋਲੇ ਦੀ, ਧੂੰਆਂ ਤਾਂ ਉੱਡ ਜਾਂਦਾ, ਸੁਆਹ ਬਚਦੀ ਜਦੋਂ ਠੰਡਾ ਹੋ ਜਾਂਦਾ। ਮੰਤਰੀ ਕਹਿੰਦਾ ਇਸ ਸੁਆਹ ਨੂੰ ਜੋਖ ਲਓ। ਹਾਂ, ਸੁਆਹ ਜੋਖੀ ਜਾਂਦੀ ਆ, ਉਹ ਕੁਝ ਕਿਲੋਆਂ ਦੇ ਵਿੱਚ ਹੈ ਨਾ, ਜਿਹੜੀ ਕੁਆਂਟਲ ਕੋਲੇ ਦੀ ਹੁਣ ਸੁਆਹ ਤਾਂ ਥੋੜ੍ਹੀ ਜਿਹੀ ਹੋਣੀ ਆ ਨਾ। ਅਤੇ ਮੰਤਰੀ ਬੜਾ ਸਿਆਣਾ ਹੁੰਦਾ, ਕਹਿੰਦਾ ਕਿ ਹੁਣ ਧੂੰਏ ਦਾ ਭਾਰ ਇਹ ਆ ਕਿ ਕਹਿੰਦਾ ਕੁਆਂਟਲ ਕੋਲਾ ਸੀ, ਇਹਦਾ ਭਾਰ ਇੰਨਾ ਹੋਇਆ, ਬਾਕੀ ਜਿਹੜਾ ਬਚਦਾ ਆ ਉਹ ਉਹ ਧੂੰਏ ਦਾ ਭਾਰ ਆ। ਹੁਣ ਇੰਨਾ ਜਿਹੜਾ ਇਹ ਲੋਹਾ ਲਿਆ ਕੇ ਉਹਦਾ ਸ਼ਸਤਰ ਵਾ। ਉਹ ਬੰਦਾ ਜਿਹੜਾ ਠੱਗ ਜਿਹੜਾ ਜੋਸ਼ੀ ਬਣਿਆ ਹੁੰਦਾ, ਉਹ ਹੱਥ ਬੰਨ੍ਹ ਕੇ ਖੜ੍ਹ ਜਾਂਦਾ ਕਿ ਮੇਰੇ ਤੋਂ ਹੋ ਗਈ ਗਲਤੀ, ਮੈਂ ਇੱਦਾਂ ਠੱਗ ਕਿਸਮ ਦਾ ਬੰਦਾ ਆ, ਮੈਂ ਤਾਂ ਸਿਰਫ ਵੈਸੇ ਗੱਲ ਕੀਤੀ ਸੀ ਕਿ ਮੇਰੇ ਕੋਲ ਕੋਈ ਸ਼ਸਤਰ ਨਹੀਂ ਇੱਦਾਂ ਦਾ ਬਣਨਾ। ਰਾਜਾ ਜਿਹੜਾ ਉਹ ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਕਰ ਦਿੰਦਾ। ਕਹਿਣ ਦਾ ਮਤਲਬ ਇਹ ਆ ਕਿ ਅਸੀਂ ਕਿਸੇ ਤੇ ਵੀ ਯਕੀਨ ਕਰ ਲੈਂਦੇ ਹਾਂ, ਉਹ ਜਿਹੜਾ ਖਾਮਿਆਜਾ ਸਾਨੂੰ ਕਦੇ ਨਾ ਕਦੇ ਭੁਗਤਣਾ ਪੈਂਦਾ ਅਤੇ ਉਹ ਜਿਹੜੇ ਠੱਗ ਕਿਸਮ ਦੇ ਬੰਦੇ ਆ, ਉਹ ਸਾਡੇ ਵਿੱਚ ਵੀ ਹੁੰਦੇ ਆ। ਸਾਡੀ ਬਿਰਤੀ ਵੀ ਇੱਦਾਂ ਦੀ ਕਦੇ ਕਦੇ ਹੁੰਦੀ ਆ ਕਿ ਅਸੀਂ ਕਿਸੇ ਨੂੰ ਮੂਰਖ ਬਣਾ ਕੇ ਉਹ ਤੋਂ ਆਪਣਾ ਲਾਭ ਲਈਏ, ਪਰ ਉਹ ਜਿਹੜੀ ਚੀਜ਼ ਆ ਬਹੁਤੀ ਦੇਰ ਨਹੀਂ ਚੱਲਦੀ ਹੁੰਦੀ। ਇੱਕ ਨਾ ਇੱਕ ਦਿਨ ਜਿਹੜਾ ਉਹਦਾ ਖਾਮਿਆਜਾ ਜਿਹੜਾ ਭੁਗਤਣਾ ਪੈਂਦਾ ਆ। ਕਈ ਵਾਰ ਉਹ ਬਹੁਤ ਅਜੀਬ ਕਿਸਮ ਦਾ ਜਿਹੜਾ ਖਾਮਿਆਜਾ ਹੁੰਦਾ ਆ, ਕਈ ਵਾਰ ਜਾਨ ਤੱਕ ਗਵਾਉਣੀ ਪੈ ਜਾਂਦੀ ਆ ਇੱਦਾਂ ਦੇ ਖਾਮਿਆਜੇ ਦੇ ਵਿੱਚ, ਜਾਂ ਸਾਰੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਰਹਿਣਾ ਪੈ ਸਕਦਾ। ਇਸ ਕਰਕੇ ਸ਼ੁੱਧਤਾ ਜਿਹੜੀ ਆ ਉਹ ਜ਼ਰੂਰੀ ਹੁੰਦੀ ਆ। ਜੋ ਵੀ ਕਰਨਾ ਸਹੀ ਕਰੋ ਅਤੇ ਦੂਜੇ 'ਤੇ ਅੱਖਾਂ ਮੀਟ ਕੇ ਕਦੇ ਕਿਸੇ 'ਤੇ ਯਕੀਨ ਨਾ ਕਰੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਰੱਬ।